ਹਾਂ, ਮਹਿੰਦਰ ਸਿੰਘ।
ਇੱਥੇ ਸੇਵਾਦਾਰ ਹੋ ਤੁਸੀਂ ਜੀ?
ਸੇਵਾਦਾਰ।
ਅੱਛਾ, ਜਿਹੜਾ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਇਹਦੇ ਬਾਰੇ ਦੱਸੋ ਜੀ ਜ਼ਰੂਰ।
ਇਹਦੇ ਬਾਰੇ ਪਹਿਲੋਂ ਸਾਡਾ ਚਾਚਾ ਜੀ ਸੀ।
ਠੀਕ ਹੈ ਜੀ।
ਉਹ ਪੰਜਾਹ ਸਾਲ ਤੋਂ ਪਹਿਲੋਂ ਉਹ ਕਰਦਾ ਰਿਹਾ ਸੇਵਾ।
ਠੀਕ ਹੈ ਜੀ।
ਉਹ ਪਹਿਲੋਂ ਬਹੁਤ ਚਿਰ ਤੋਂ ਮੇਲਾ ਲੱਗ ਰਿਹਾ ਹੈ।
ਠੀਕ ਹੈ ਜੀ। ਕੀ ਨਾਂ ਸੀ ਤੁਹਾ- ਤੁਹਾਡੇ ਚਾਚਾ ਜੀ ਦਾ?
ਉਹਦਾ ਨਾਂ ਸੀ ਪਾਲਾ ਸਿੰਘ ਗਾਈਆਂ ਵਾਲਾ ਬਾਬਾ।
ਓਕੇ ਜੀ, ਠੀਕ ਹੈ ਜੀ।
ਹਾਂ, ਉਸ ਤੋਂ ਬਾਅਦ ਉਹ ਚੜ੍ਹਾਈ ਕਰਕੇ ਜਦੋਂ ਉਹ ਤੋਂ ਬਾਅਦ ਅਸੀਂ ਆ ਗਏ।
ਠੀਕ ਹੈ ਜੀ।
ਸਤਾਈ ਅਠਾਈ ਸਾਲ ਸਾਨੂੰ ਹੋ ਗਏ ਹੁਣ ਇੱਥੇ।
ਠੀਕ ਹੈ ਜੀ।
ਪੱਚੀ ਹਜ਼ਾਰ ਨੌ ਜੁਲਾਈ ਦਾ ਮੇਲਾ ਹੁੰਦਾ, ਇੱਕ ਹਜ਼ਾਰ ਅੱਠ ਤਰੀਕ ਦਾ ਆਇਆ, ਇੱਕ ਅੱਠ ਜੁਲਾਈ ਦਾ।
ਠੀਕ ਹੈ ਜੀ।
ਹਾਂ,
ਇੱਕ ਅਹ, ਕਿੰਨਾ ਜੀ ਦਰਗਾਹ, ਕਿਹੜੇ ਬਾਬਾ ਜੀ ਦੀ ਹੈ ਦਰਗਾਹ?
ਬਾਬੇ ਢੋਲੇ ਸ਼ਾਹ ਦੀ।
ਢੋਲੇ ਸ਼ਾਹ ਦੀ ਜੀ, ਪਿੰਡ ਕਮਾਲਾ ਮਿੱਡੂ ਜੀ, ਜ਼ਿਲ੍ਹਾ ਫ਼ਿਰੋਜ਼ਪੁਰ ਜੀ।
ਹਾਂ, ਕਮਾਲਾ ਮੇਲਾ। ਹਾਂ।
ਹਾਂਜੀ ਵੀਰ ਜੀ, ਕੀ ਨਾਂ ਆਪਣਾ ਜੀ?
ਅੱਜ ਆਪਣਾ ਨਾਂ ਜੀ ਸੁਖਵਿੰਦਰ ਸਿੰਘ ਢਿੱਲੋਂ ਆ ਜੀ।
ਪਿੰਡ ਕਮਾਲਾ ਮਿੱਡੂ ਜੀ?
ਪਿੰਡ ਕਮਾਲਾ ਮਿੱਡੂ, ਜੈਮਲ ਵਾਲਾ, ਬੱਗੂ ਵਾਲਾ ਪਿੰਡ ਆ ਜੀ। ਤਿੰਨ ਚਾਰ ਪਿੰਡ ਫੱਤਾ ਬੋੜਾ ਰਲ ਕੇ ਇਹ ਮੇਲੇ ਦਾ ਸਹਿਯੋਗ ਸਾਰੇ ਸੰਗਤ ਹੀ ਦਿੰਦੀ ਆ ਜੀ।
ਠੀਕ ਹੈ ਜੀ। ਠੀਕ ਠੀਕ ਹੈ।
ਬਹੁਤ ਬਹੁਤ ਸੰਗਤ ਦਾ ਧੰਨਵਾਦ ਕਰਦੇ ਆ ਜੀ। ਬਾਬਾ ਮਹਿੰਦਰ ਸਿੰਘ ਵੱਲੋਂ, ਸਾਡੇ ਸਾਰੀ ਕਮੇਟੀ ਵੱਲੋਂ ਲੱਖ ਲੱਖ ਵਧਾਈ ਦਿੰਨੇ ਸਾਰੇ ਪਰਿਵਾਰ ਨੂੰ, ਸਾਰੀ ਸੰਗਤ ਨੂੰ ਦਿੰਨੇ ਆ ਜੀ।
ਹੂੰ
ਬਹੁਤ ਵਧੀਆ ਮੇਲੇ 'ਚ ਸਹਿਯੋਗ ਦਿੱਤਾ ਜੀ।
ਹੂੰ
ਬਹੁਤ ਚੜ੍ਹਦੀ ਕਲਾ ਨਾਲ ਬਾਬੇ ਢੋਲੇ ਪੀਰ ਪੀਰ ਪਾਤਸ਼ਾਹ ਦੀ ਬੜੀ ਕਿਰਪਾ ਹੋਈ ਆ।
ਹੂੰ
ਸਾਰਾ ਕੰਮ ਬਹੁਤ ਬਹੁਤ ਵਧੀਆ ਜੀ, ਚੜ੍ਹਦੀ ਕਲਾ 'ਚ ਹੋ ਗਿਆ।
ਕਿਹੜਾ ਕਿਹੜਾ ਪ੍ਰੋਗਰਾਮ ਹੋਇਆ ਜੀ ਇਹਦੇ ਇੱਥੇ?
ਇੱਥੇ ਜੀ ਭਾਜੀ, ਇੱਥੇ ਬਹੁਤ ਵਧੀਆ ਸਿੰਗਰ ਆਏ ਨੇ। ਪਹਿਲੋਂ ਆਪਣੇ ਆਮ ਹੀ ਜਿਹੜੇ ਢਾਡੀ ਰਾਗੀ ਚਾਹੇ ਬਹੁਤ ਵਧੀਆ ਵਧੀਆ ਪ੍ਰਚਾਰ ਕਰਕੇ ਗਏ ਨੇ। ਉਸ ਤੋਂ ਮਗਰੋਂ ਜਿਹੜਾ ਸਿੰਗਰ ਆਇਆ ਸੀ ਜੇ ਮੀਤ ਗੁਰਨਾਮ, ਬਹੁਤ ਵਧੀਆ ਰੰਗ ਬੱਧਿਆ ਉਹਨੇ, ਬਹੁਤ ਸੋਹਣਾ ਪ੍ਰੋਗਰਾਮ ਹੋਇਆ, ਬੜਾ ਹੀ ਵਧੀਆ ਕਿਰਪਾ ਬਾਬੇ ਢੋਲੇ ਪੀਰ ਦੀ ਹੋਈ ਆ।
ਹੂੰ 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 ਹੂੰ
ਉਸ ਤੋਂ ਮਗਰੋਂ ਮਾਝੇ ਮਾਲਵੇ ਦੀ ਕਬੱਡੀ ਹੋਈ, ਬਹੁਤ ਵਧੀਆ ਸੰਗਤਾਂ ਨੇ ਸਹਿਯੋਗ ਦਿੱਤਾ, ਨਾਲ ਸਾਰੇ ਭੈਣ ਭਰਾਵਾਂ ਨੇ ਸਹਿਯੋਗ ਦਿੱਤਾ, ਬਹੁਤ ਵਧੀਆ ਕਿਰਪਾ ਹੋਈ ਬਾਬੇ ਢੋਲੇ ਪੀਰ ਜੀ ਦੀ, ਬੜੀ ਵਧੀਆ ਮਹਾਨ ਬਾਬੇ ਢੋਲੇ ਪੀਰ ਜੀ ਨੂੰ ਲੱਖ ਲੱਖ ਵਧਾਈ ਹੋਵੇ ਇਸ ਗੱਲ ਦੀ, ਸਾਰੀ ਸੰਗਤ ਇਲਾਕੇ ਦੀ ਨੂੰ ਵੀ ਲੱਖ ਲੱਖ ਵਧਾਈ ਹੋਵੇ ਜੀ। ਜੈ ਬਾਬੇ ਢੋਲੇ ਪੀਰ ਦੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ।
ਹਾਂਜੀ, ਇੱਥੇ ਜੀ ਬਾਬਾ ਢੋਲਾ ਪੀਰ ਜੀ, ਧੰਨ ਧੰਨ ਬਾਬਾ ਢੋਲਾ ਪੀਰ ਜੀ, ਬਹੁਤ ਹੀ ਯਾਨੀ ਕਿ ਜ- ਯਾਨੀ ਕਿ ਕਰਨੀ ਦੇ ਮਾਲਕ ਆ।
ਹੂੰ ਹੂੰ
ਉਹਨਾਂ ਦਾ ਅੱਜ ਮੇਲਾ ਸੀ ਜੀ ਪੱਚੀ ਹਾੜ।
ਹੂੰ
ਹਰ ਸਾਲ ਦੀ ਤਰ੍ਹਾਂ ਅੱਜ ਮੇਲਾ ਮਨਾਇਆ ਗਿਆ ਜੀ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਪਹਿਲਾਂ ਸਾਡੇ ਵਰਗੇ ਛੋਟੇ ਛੋਟੇ ਕਲਾਕਾਰਾਂ ਨੂੰ ਟਾਈਮ ਦਿੱਤਾ ਜੀ ਗਾਉਣ ਦਾ।
ਹੂੰ
ਉਸ ਤੋਂ ਬਾਅਦ ਇੱਕ ਜੋੜੀ ਆਈ ਹੈ, ਉਹਨੇ ਬਹੁਤ ਵਧੀਆ ਰੰਗਾਂ ਦਾ ਪ੍ਰੋਗਰਾਮ ਪੇਸ਼ ਕੀਤਾ। ਇਸ ਤੋਂ ਬਾਅਦ ਘੋਲ ਕੁਸ਼ਤੀਆਂ ਦੇ ਹੋਣਗੇ।
ਹੂੰ
ਸਾਰੀ ਸੰਗਤ ਨੂੰ ਅੱਜ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੋਂ ਪਿੰਡ ਕਮਾਲਾ ਮਿੱਡੂ ਤੇ ਸਾਰੀ ਸੰਗਤ ਅੱਜ ਇੱਥੇ ਹਾਜ਼ਰੀਆਂ ਲਵਾ ਕੇ ਗਈ ਹੈ, ਮੱਥਾ ਟੇਕ ਕੇ ਗਈ ਹੈ। ਸੋ ਸਾਡੇ ਵੱਲੋਂ ਇਹ ਅਰਦਾਸ ਹੈ ਕਿ ਬਾਬਾ ਜੀ ਜੋ ਵੀ ਤੁਹਾਡੇ ਤੋਂ ਮੰਗਿਆ ਸਭ ਦੀ ਝੋਲੀ ਵਿੱਚ। ਜੈ ਮਾਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੀਤ ਗੁਰਨਾਮ ਤੇ ਮੇਰੇ ਨਾਲ ਮੈਡਮ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਮੀਤ ਮਾਨ।
ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡਾ ਪ੍ਰੋਗਰਾਮ ਸੀ ਅੱਜ ਕਮਾਲਾ ਮਿੱਡੂ, ਨੇੜੇ ਮੱਲਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਬਾਬਾ ਢੋਲੇ ਪੀਰ ਦੀ ਦਰਗਾਹ ਤੇ।
ਹੂੰ
ਸੋ ਬਹੁਤ ਪਿਆਰ ਮਿਲਿਆ ਜੀ, ਬਹੁਤ ਸਤਿਕਾਰ ਮਿਲਿਆ ਤੇ ਅਸੀਂ ਇਹ ਮੇਲਾ ਯਾਦ ਰੱਖਾਂਗੇ ਜ਼ਿੰਦਗੀ ਭਰ। ਕਿਵੇਂ ਲੱਗਾ ਜੀ?
ਬਹੁਤ ਹੀ ਵਧੀਆ ਜੀ, ਬਹੁਤ ਹੀ ਪਿਆਰ ਮਿਲਿਆ ਸਾਰਿਆਂ ਤੋਂ, ਬਹੁਤ ਹੀ ਨੇਕ ਇਨਸਾਨ ਸੀ ਸਾਰੇ ਇੱਥੇ।
ਤੇ ਮੇਰੇ ਖਿਆਲ ਆਪਾਂ ਢਾਈ ਵਜੇ ਸਟੇਜ ਸਟਾਰਟ ਕੀਤੀ ਸੀ ਤੇ ਛੇ ਕਿੰਨਾ ਹੋ ਗਿਆ ਸਮਾਂ?
ਹਾਂਜੀ ਹਾਂਜੀ। ਹੂੰ ਆਪਣਾ ਸਾਢੇ ਚਾਰ ਘੰਟੇ, ਕੋਈ ਚਾਰ ਸਾਢੇ ਚਾਰ ਘੰਟੇ।
ਛੇ ਛੇ ਵੱਜ
ਬਸ ਇੰਨਾ ਕੁ ਘੰਟੇ ਜੀ। ਆਪਣਾ ਅਸੂਲ ਹੈ ਵੀ ਲਾਈਵ ਚੱਲਿਆ, ਸਾਰਾ ਲਾਈਵ ਪਤਾ ਹੀ ਹੈ।
ਹੂੰ
ਪਾਣੀ ਨਹੀਂ ਪੀਣਾ ਚਾਰ ਘੰਟੇ ਸਟੇਜ ਤੇ, ਨਾ ਵਿੱਚ ਸਟੇਜ ਸੈਕਟਰੀ ਕਿਹੜਾ ਉਹਨੇ ਕਹਿ ਦੇਣਾ ਵੀ ਆ ਗਿਆ ਮੀਤ ਗੁਰਨਾਮ ਤੇ ਮੀਤ ਮਾਨ।
ਹੂੰ ਹੂੰ
ਚਾਰ ਘੰਟੇ ਬਸ ਨਾਨ ਸਟਾਪ ਚੱਲੂ ਕੰਮ। ਸੋ ਬਹੁਤ ਪਿਆਰ ਮਿਲਿਆ ਜੀ, ਬਹੁਤ ਧੰਨਵਾਦ। ਬਾਬਾ ਢੋਲੇ ਪੀਰ ਜੀ ਕਿਰਪਾ ਬਣਾਈ ਰੱਖੇ ਮੀਤ ਤੇ ਵੀ।
ਓਕੇ ਜੀ, thank.
You ਸਾਰਿਆਂ ਦਾ ਧੰਨਵਾਦ।
ਕੋਈ ਆਪਾਂ ਛੋਟਾ ਜਿਹਾ ਗੁਣਗੁਣਾ ਦੀ ਕੋਸ਼ਿਸ਼, ਥੋੜਾ ਜਿਹਾ ਬਸ, ਮਾੜਾ ਜਿਹਾ।
ਥੱਕੇ ਪਏ ਵੈਸੇ ਤਾਂ ਜੀ, ਕੀ ਕੀ ਕਰਨਾ।
ਮਾ- ਮਾੜਾ ਜਿਹਾ ਬਸ ਆਪਾਂ।
ਉਹ ਕੀ ਕਰੀਏ ਮੁਟਿਆਰੇ ਨੀ ਬਚਿਆ ਨਾ ਜਾਂਦਾ ਬੱਚਿਆਂ ਤੋਂ, ਬਚਿਆ ਨਾ ਜਾਂਦਾ ਬੱਚਿਆਂ ਤੋਂ।
ਵੇ ਸੱਪ ਤਾਂ ਪੈਰ ਤੇਰੇ ਤੋਂ ਡੰਗਦਾ, ਤੂੰ ਡੰਗ ਲੈਣਾ ਤੱਕਿਆਂ ਤੋਂ।
ਉਹਨੇ ਦੱਸ ਕੀ ਕਰੀਏ ਮੁਟਿਆਰੇ, ਬਚਿਆ ਨਾ ਜਾਂਦਾ ਬੱਚਿਆਂ ਤੋਂ।
ਵੇ ਸੱਪ ਤਾਂ ਪੈਰ ਤੇਰੇ ਤੋਂ ਡੰਗਦਾ, ਤੂੰ ਡੰਗ ਲੈਣਾ ਤੱਕਿਆਂ ਤੋਂ।
ਮੈਂ ਕਰਾਂ ਬਿਆਨ ਕੀ ਤੇਰੇ ਨਖਰੇ ਨਾਜ਼ ਅਦਾਵਾਂ ਨੂੰ।
ਹਾਂ, ਤੂੰ ਜਿੱਧਰੋਂ ਵੀ ਲੰਘਦਾ ਮਹਿਕਣ ਲਾ ਦੇ ਰਾਹਾਂ ਨੂੰ।
ਤੇਰੇ ਹਾਸੇ ਮੇਰੇ ਪਤਾਸੇ ਨੀ ਘੱਟ ਨਾ ਦਾਖ ਮਨੱਕਿਆਂ ਤੋਂ, ਨੀ ਘੱਟ ਨਾ ਦਾਖ ਮਨੱਕਿਆਂ ਤੋਂ।
ਹੋ ਸੱਪ ਤਾਂ ਪੈਰ ਤੇਰੇ ਤੋਂ ਡੰਗਦਾ, ਤੂੰ ਡੰਗ ਲੈਣਾ ਤੱਕਿਆਂ ਤੋਂ।
ਆ ਰੋਜ਼ ਮੀਤ ਗੁਰਨਾਮ ਤੇਰੀਆਂ ਸਿਫਤਾਂ ਕਰਦਾ ਏ।
ਹੋ ਪੰਜ ਗਰਾਈ ਵਾਲਿਆ ਤੇਰੇ ਬਿਨਾ ਬਿੰਦ ਨਾ ਸਰਦਾ ਏ।
ਮੈਂ ਕਿਹਾ ਰੋਜ਼ ਮੀਤ ਗੁਰਨਾਮ ਮੀਤ ਮਾਨ ਦੀਆਂ ਸਿਫਤਾਂ ਕਰਦਾ ਏ।
ਵੇ ਪੰਜ ਗਰਾਈ ਵਾਲਿਆ ਤੇਰੇ ਬਿਨਾ ਬਿੰਦ ਨਾ ਸਰਦਾ ਏ।
ਮੇਰਾ ਤੂੰ ਦਿਲ ਚੋਰੀ ਕੀਤਾ ਤੂੰ ਨੀ, ਤੂੰ ਦਿਲ ਚੋਰੀ ਕੀਤਾ ਨੀ ਘੱਟ ਨਾ ਚੋਰ ਅਚੱਕਿਆਂ ਤੋਂ, ਤੂੰ ਘੱਟ ਨਾ ਚੋਰ ਅਚੱਕਿਆਂ ਤੋਂ।
ਹੋ ਸੱਪ ਤਾਂ ਪੈਰ ਤੇਰੇ ਤੋਂ ਡੰਗਦਾ, ਤੂੰ ਡੰਗ ਲੈਣਾ ਤੱਕਿਆਂ ਤੋਂ ਵੇ। ਸੱਪ।
ਨੀ ਦੱਸ ਕੀ ਕਰੀਏ ਮੁਟਿਆਰੇ, ਬਚਿਆ ਨਾ ਜਾਂਦਾ ਬੱਚਿਆਂ ਤੋਂ।
ਧੰਨਵਾਦ ਬਾਈ ਜੀ, thank you ਜੀ।
Thank you, ਮਿਹਰਬਾਨੀ, ਸ਼ੁਕਰੀਆ।
ਵੇਖ ਨਜ਼ਾਰਾ, ਆਓ ਗੱਭਰੂ ਭੱਜ ਤੁਰਿਆ ਇੱਥੇ ਮੌਰ ਨਾ ਪੰਗਾ ਪਾ ਕੇ। ਆਓ ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ, ਬਹਿਦਾ ਗੋਡੀ ਲਾ ਕੇ ਸਿੰਘ ਫਸ ਗਏ ਕੁੰਡੀਆਂ ਦੇ। ਅੱਜ ਮਾਲਵੇ ਦੀ ਪ੍ਰਸਿੱਧ ਜੋੜੀ ਨੂੰ ਮਾਣ ਹੈ ਇਸ ਇਲਾਕੇ ਦੇ ਉੱਪਰ, ਬੜਾ ਪਿਆਰ ਦਿੰਦੇ ਆ ਗੁਰਲਾਲ ਸਿੰਘ ਜੀ ਸਰਪੰਚ ਬੱਗੂ ਵਾਲਾ, ਰਾਜਵੀਰ ਸਿੰਘ ਜੀ ਭੁੱਲਰ ਮਿੱਡੂ ਵਾਲਾ, ਡਾਕਟਰ ਬਲਵਿੰਦਰ ਸਿੰਘ ਜੀ, ਗੁਰਜੰਟ ਸਿੰਘ ਜੀ, ਸਾਡੇ ਸੁਰਜੀਤ ਸਿੰਘ ਜੀ ਜੈਮਲ ਵਾਲੀਏ ਦੇ ਨਾਲ ਵੱਡਾ ਧੰਨਵਾਦ ਗੁਰਦਾਮ ਸਿੰਘ ਜੀ ਮੁਦਕਾ ਸਾਹਿਬ ਹੋਣਾ ਦਾ ਵੱਡਾ ਧੰਨਵਾਦ ਕਰਦੇ। ਖੇਡ ਮੈਦਾਨ ਦੇ ਵਿੱਚ ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ, ਟੀਮ ਕਿਹੜੀ ਜਿੱਤੂ ਸ਼ੱਕ ਤੇ ਰਹਿਣੀ ਆ। ਉਹ ਮੇਲਾ ਕਹਿੰਦੇ ਢੋਲੇ ਪੀਰ ਦਾ ਧੱਕ ਤੇ ਪੈਰੀ ਪਰੋ। ਆ ਮੁੰਡੇ ਲਈ ਯਾਰ ਜ਼ੋਰਦਾਰ ਤਾੜੀਆਂ ਮਾਰੋ। ਬਾਰਾਂ ਜਗਰਾ ਮਰੋਈਆਂ ਦਾ ਮੁੰਡਾ ਹੈ ਇਹ, ਪੜਾਣੇ ਵਾਲੇ ਕਹਿੰਦੇ ਕੰਤੇ ਦੇ ਪਿੰਡਾਂ ਦਾ ਮੁੰਡਾ ਹੈ। ਐਨ ਸਿਰਾ ਹੀ ਕਰਾ ਗਿਆ ਪ੍ਰੀਤਾ, ਆਇਆ ਪ੍ਰੀਤਾ ਗਿਆ। ਪਾਸੇ ਦੇ ਮੁੰਡਾ ਕਹਿੰਦੇ ਗੋਰੇ ਰੰਗ ਨੂੰ ਤਵੀਤ ਕਰਾ ਦੇ ਤੇ ਨਜ਼ਰਾਂ ਦੇ ਖਾਲੀ ਮਿੱਤਰਾ। ਇਹ ਸ਼ੇਰੇ ਮਾਮਾ ਦੇ ਬੱਬਰ ਸ਼ੇਰ ਮਰਦਾ ਆਓ ਕਿਵੇਂ ਆਊਗਾ ਇਹ ਸਮਾਂ ਦੱਸੂ ਮੇਰੇ। ਬੱਲੇ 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 ਬੱਲੇ।
ਬੱਲੇ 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 ਬੱਲੇ, ਗੁਮਾਰ ਹੋ ਗਈ ਸੇਵਕ ਮਈਆਂ ਵਾਲੇ ਦੀ ਧਰਤੀ ਦਾ, ਜਿੱਥੇ ਸਭ ਤੋਂ ਵੱਧ ਟਰੱਕ ਹੈ ਉਹ ਭਗਤ ਬਾਬਾ ਦੁਨੀ ਚੰਦ ਜੀ ਦੀ ਵਸਾਈ ਹੋਈ ਧਰਤੀ ਹੈ। ਅੱਧਾ ਸਮਾਂ ਹੋ ਗਿਆ ਹਾਮਸ ਕਰਦੇ, ਪਿਛਲੇ ਕੁਝ ਕੁ ਮਹੀਨਿਆਂ ਤੋਂ ਬੜੀ ਸਿਹਤ ਢਿੱਲੀ ਰਹੀ ਹੈ। ਵਾਹਿਗੁਰੂ ਦੀ ਕਿਰਪਾ ਨਾਲ ਹੁਣ ਫੇਰ ਖੇਡ ਮੇਲਿਆਂ ਦੇ ਵਿੱਚ ਜਲਦੀ ਸੇਵਾ ਕਰਦੇ। ਬਾਬਾ ਜੀ ਦਾ ਵੀ ਮਾਣ ਜ਼ਰੂਰ ਕਰੋ। ਸੰਗਤ ਨੂੰ ਬੇਨਤੀ, ਪੰਜ ਦਸ ਰੁਪਏ ਵੱਡੀ ਗੱਲ ਨਹੀਂ। ਇਧਰ ਪੀਤਾ ਤੇ ਫੌਜੀ, ਫੌਜੀ ਦੇ ਪੀਤਾ, ਆ ਬੱਲੇ ਬੱਲੇ, ਉੱਠ ਓਏ ਉੱਠ, ਉੱਠ ਫੌਜੀਆ, ਉੱਠ ਫੌਜੀਆ। ਆਹ ਪੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ। ਆਹ ਸੀੜ ਤੋਂ ਪੈ ਗਈ ਖੁੱਡ, ਖੁੱਡ ਤੋਂ ਮੁੱਢ। ਪੜਾਕੇ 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 ਤੇ ਪੜਾਕੇ ਪੜਾਕੇ ਪੈ ਗਏ। ਗੱਲਾਂ ਬਾਤਾਂ ਨਾਲ ਨਹੀਂ ਮੁਸ਼ਕਲਾਂ ਹੱਲ ਹੁੰਦੀਆਂ, ਕੁਝ ਡੋਲਿਆਂ ਬਾਜੂਆਂ ਵਿੱਚ ਵੀ ਜ਼ੋਰ ਹੋਵੇ।